ਇੱਕ ਨਾ ਰਿਸ਼ਤੇਦਾਰੀ ਸੀਗਾ, ਉਹਨੇ ਤੁਹਾਡਾ ਐਪੀਸੋਡ ਦੇਖਿਆ ਤੇ ਉਸ ਤੋਂ ਬਾਅਦ ਸ਼ਰਾਬ ਨਹੀਂ ਪੀਤੀ ਉਹਨੇ।
ਤੇ ਜਿਵੇਂ ਕਿ ਅੱਜ ਬੁੱਧਵਾਰ ਹੈ, ਫੋਨ ਦਾ ਟਾਈਮ ਰੱਖਿਆ ਹੋਇਆ ਸੀ, 9 ਵੱਜ ਗਏ ਤੇ ਕਾਲਾਂ ਸਾਡੇ ਕੋਲੇ ਆ ਰਹੀਆਂ ਨੇਗੀਆਂ। ਹੁਣੇ ਫੋਨ ਖੋਲ੍ਹਿਆ ਸੀ, ਦੇਖਦੇ ਹਾਂ ਜੀ। ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਜੀ।
Thank you, thank you, thank you.
Kotla Chaki ਵਾਲੀ ਵੀਡੀਓ ਬਹੁਤ ਵਧੀਆ ਲੱਗੀ ਸਾਨੂੰ।
ਅੱਛਾ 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 ਅੱਛਾ, thank you.
ਪਿੰਡ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ, ਸੁਖਜਿੰਦਰ ਕੌਰ।
ਅੱਛਾ ਜੀ, ਅੱਛਾ ਅੱਛਾ ਅੱਛਾ। ਤੁਸੀਂ ਤਾਂ ਰੈਗੂਲਰ ਸਾਡੇ ਵਿਊਅਰ ਹੋ, ਤੁਸੀਂ ਤਾਂ ਕਮੈਂਟ ਕਰਦੇ ਰਹਿੰਦੇ ਹੋ, ਹੈ ਨਾ ਜੀ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਜੀ।
ਕਾਫੀ ਦੇਰ ਤੋਂ ਜੁੜੇ ਹੋਏ ਹੋ ਤੁਸੀਂ ਤਾਂ, ਪੁਰਾਣੇ।
sukhpal ਨੂੰ ਦੀਵਾਲੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਵਧਾਈਆਂ ਜੀ, ਵਧਾਈਆਂ, ਸੋਨੂੰ ਵੀ ਵਧਾਈਆਂ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਖੁਸ਼ ਰੱਖੇ ਪ੍ਰਮਾਤਮਾ ਤੁਹਾਨੂੰ।
ਧੰਨਵਾਦ ਜੀ।
ਓਕੇ ਜੀ, thank you, thank you. Hello. Hello.
Hello.
ਹਾਂ ਬੇਟਾ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਵਧੀਆ ਬੇਟਾ, ਵਧੀਆ, ਤੁਸੀਂ ਦੱਸੋ?
ਵਧੀਆ ਅੰਕਲ ਜੀ, ਅਸੀਂ ਆਏ ਪੁੱਛਣਾ ਸੀਗਾ, ਉਹ ਜਿਹੜਾ ਹੈ ਨਾ ਇੱਕ ਤੁਸੀਂ ਐਪੀਸੋਡ ਦਾ ਨੇਮ ਦੱਸ ਦੋਗੇ?
ਕਿਹੜੇ ਦਾ? ਹਾਂ, ਦੱਸੋ ਪੁੱਤ।
ਜੀ, ਜਿਹਦੇ ਵਿੱਚ ਉਹ ਬਿੰਦਰ ਅੰਕਲ ਤੇ ਪੰਮੀ ਆਂਟੀ ਜੀ ਉਹਨਾਂ ਨੂੰ ਉਹ bebe ਆਂਟੀ ਨੂੰ ਜੀ ਅਤੇ ਬੂਟੇ ਅੰਕਲ ਨੂੰ ਕੁੱਟਦੇ ਨੀ ਸੀਗੇ, ਹਨਾ?
bebe.
ਤੇ ਕੰਮ ਕਰਨ ਵਾਲੇ ਸੀ ਉਹਦਾ ਨੇਮ ਦੱਸ ਦੋਗੇ ਪਲੀਜ਼?
ਕਿਹਨੂੰ ਕਿਹਨੂੰ ਕੁੱਟਦੇ ਸੀ?
ਉਹਨਾਂ ਨੂੰ, ਬੂਟੇ ਅੰਕਲ ਤੇ ਉਹ ਜਿਹੜੇ ਆਂਟੀ ਨੀ ਹੈਗੇ ਹਰਿਆਣੇ ਤੋਂ।
ਅੱਛਾ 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 ਅੱਛਾ, ਹਾਂ।
ਗਗਨ।
ਜੀ।
ਉਹਨਾਂ ਨੂੰ ਕੁੱਟਦੇ ਸੀ ਦੋਨਾਂ ਨੂੰ?
ਹਾਂਜੀ, ਤੇ ਬਾਅਦ ਵਿੱਚ sukhpal ਆਂਟੀ ਦੇ ਤੁਹਾਨੇ ਕੁੱਟਿਆ ਨੀ ਸੀਗਾ ਉਹਨਾਂ ਨੂੰ, ਫਿਰ ਬਾਅਦ ਵਿੱਚ ਗਗਨ ਆਂਟੀ ਬੁਲਾ ਲੈਂਦੇ ਸੀ ਪਿੰਦਰ ਅੰਕਲ ਨੂੰ।
ਅੱਛਾ।
ਯਾਦ ਨਹੀਂ ਆ ਰਿਹਾ ਹੈ ਨਾ ਕਿਹੜਾ ਹੋਇਆ।
ਕੋਈ ਗੱਲ ਨਹੀਂ ਬੇਟੇ, ਲੱਭ ਲਾਂਗੇ ਅਸੀਂ, ਹਨਾ?
ਚੱਲ ਕੋਈ ਗੱਲ ਨੀ ਬੇਟਾ, ਹਾਂ, ਲੱਭ ਲਾਂਗੇ, ਕੋਈ ਗੱਲ ਨੀ।
ਤੇ ਦੱਸ ਦਾਂਗੇ।
ਹੂੰ।
ਠੀਕ ਆ ਅੰਕਲ ਜੀ, ਉਹ ਆਂਟੀ ਕਿੱਥੇ ਨੇਗੇ ਜਿਹੜੇ ਹਰਿਆਣੇ ਤੋਂ ਆਏ ਹੋਏ ਨੇ?
ਉਹ ਪਿੰਡ ਨੇ ਬੇਟਾ ਆਪਦੇ।
ਉਹ ਪਿੰਡ ਨੇ ਬੇਟਾ।
ਅੰਕਲ, ਹਰਿਆਣੇ ਹੀ?
ਹਾਂ, ਹਰਿਆਣੇ।
ਅੰਕਲ ਜੀ, ਤੁਸੀਂ ਉਹ ਵੀ ਦੇਖੀ ਸੀਗੇ ਜਿਹੜੇ ਤੁਸੀਂ ਹਨਾ ਕਦੇ ਕਿਸੇ ਦੇ ਮਾਰਦੇ ਸੀਗੇ ਰਾਜੂ ਅੰਕਲ ਦੇ।
ਅੱਛਾ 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 ਅੱਛਾ, thank you ਬੇਟਾ, thank you. ਕਿਹੜਾ ਪਿੰਡ ਹੈ ਤੁਹਾਡਾ?
ਅੰਕਲ ਜੀ ਅਮਰਗੜ੍ਹ ਉਹੀ।
ਅੱਛਾ।
ਅਮਰਗੜ੍ਹ।
ਨਾਮ ਕੀ ਹੈ ਬੇਟਾ ਤੇਰਾ?
ਆਂਟੀ ਸਾਹਿਲਪ੍ਰੀਤ ਕੌਰ।
ਅੱਛਾ।
ਸਾਹਿਲਪ੍ਰੀਤ ਕੌਰ ਅਮਰਗੜ੍ਹ ਤੋਂ। ਓਕੇ ਬੇਟਾ, thank you, thank you.
ਠੀਕ ਹੈ ਅੰਕਲ ਜੀ।
ਓਕੇ ਬੇਟਾ। ਸਾਹਿਲਪ੍ਰੀਤ ਕੌਰ ਅਮਰਗੜ੍ਹ। ਹੈਲੋ।
ਹਾਂਜੀ, ਸਤਿ ਸ੍ਰੀ ਅਕਾਲ ਬੇਟਾ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂ, ਮੈਂ ਅੰਮ੍ਰਿਤਸਰ ਬਿਮਲਾ ਬੋਲ ਰਹੀ ਹਾਂ, ਤੁਹਾਡੀ bebe.
ਅੱਛਾ ਅੱਛਾ ਅੱਛਾ, ਹਾਂਜੀ ਹਾਂਜੀ ਹਾਂਜੀ।
ਮੈਂ ਤੁਹਾਨੂੰ ਹਰ ਬੁੱਧਵਾਰ ਫੋਨ ਕਰਦੀ ਆ, ਦੇਖ ਲਓ। ਮੈਂ 8:30 ਵਜੇ ਦਾ ਫੋਨ ਹੱਥ 'ਚ ਫੜਿਆ ਹੋਇਆ, ਮੈਂ ਕਿਹਾ ਕਦੋਂ 9 ਵਜੇ ਮੈਂ ਆਪਣੇ ਬੇਟੇ ਨਾਲ ਗੱਲ ਕਰਾਂ।
ਅੱਛਾ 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 ਅੱਛਾ।
ਹੋਰ ਮੇਰੇ ਬੇਟੇ ਦਾ ਕੀ ਹਾਲ ਹੈ, sukhpal ਦਾ?
ਸਤਿ ਸ਼੍ਰੀ ਅਕਾਲ bebe ਜੀ।
ਸਤਿ ਸ੍ਰੀ ਅਕਾਲ ਪੁੱਤਰ, ਹੋਰ ਠੀਕ ਆ sukhpal ਪੁੱਤ?
ਹਾਂਜੀ ਹਾਂ, ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ ਹੋਣੀ ਚਾਹੀਦੀ ਪੁੱਤ, ਹੋਰ ਚੜ੍ਹਦੀਆਂ ਕਲਿਆਂ ਚ ਰਵੋ।
ਹਾਂਜੀ, ਤੁਸੀਂ ਦੱਸੋ ਕਿਵੇਂ ਹੋ?
ਹਾਂ ਹਾਂ, ਠੀਕ ਆ ਪੁੱਤ, ਠੀਕ ਆ। ਹੋਰ ਤੁਸੀਂ ਦੱਸੋ ਬੇਟੇ?
ਹਾਂਜੀ ਹਾਂ, ਠੀਕ ਠਾਕ ਜੀ,
ਵਧੀਆ ਜੀ, ਵਧੀਆ ਵਧੀਆ।
ਹੋਰ ਘਰ ਪਰਿਵਾਰ, bebe ਸਭ ਠੀਕ ਠਾਕ, bapu?
ਵਧੀਆ। ਹਾਂਜੀ ਹਾਂ, ਸਾਰੇ ਠੀਕ ਨੇ ਜੀ।
ਹਾਂਜੀ ਹਾਂਜੀ, ਠੀਕ ਠਾਕ ਜੀ।
ਹੋਰ ਬੱਚੇ ਸਭ ਠੀਕ ਨੇ ਪੁੱਤ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ ਸਾਰੇ।
ਹਾਂਜੀ ਹਾਂ।
ਅੱਛਾ, ਉਹ ਕੀ ਉਹ ਪੰਮੀ ਦਾ ਕੀ ਹਾਲ ਹੈ ਜਿਹੜੀ ਉਹਨੇ ਪਾਈ ਸੀ ਵੀਡੀਓ ਵਿਚੋਲਨ ਦੀ ਚਾਲ?
ਹਾਂਜੀ ਹਾਂ।
ਪੰਮੀ ਠੀਕ ਠਾਕ ਨੇ?
ਹਾਂਜੀ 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 ਹਾਂਜੀ, ਠੀਕ
ਪੰਮੀ, ਬਿੰਦਰ,
ਹਾਂਜੀ ਹਾਂ, ਸਾਰੇ ਠੀਕ ਨੇ ਜੀ।
ਨੇ ਜੀ। ਹਾਂਜੀ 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 ਹਾਂਜੀ,
ਬੂਟਾ, ਦੂਜਾ ਗਗਨ,
ਹਾਂਜੀ ਹਾਂ।
ਸਭ ਵਧੀਆ ਜੀ, ਸਭ ਵਧੀਆ।
ਤੇਜਾ, ਰਾਜੂ, bebe.
ਹਾਂਜੀ ਹਾਂਜੀ ਹਾਂਜੀ।
ਸਾਰੇ ਠੀਕ ਠਾਕ ਨੇ ਜੀ।
ਚਲੋ ਸਾਰੇ ਠੀਕ ਚਾਹੀਦੇ ਨੇ ਪੁੱਤ, ਹੋਰ ਚੜ੍ਹਦੀਆਂ ਕਲਾ ਚ ਰਵੋ ਮੇਰਾ ਪੁੱਤ।
Thank you,
ਹਾਂਜੀ ਹਾਂ।
ਹਾਂਜੀ, ਪਰਮਾਤਮਾ ਤੁਹਾਡੀ ਵੱਡੀ ਉਮਰ ਕਰੇ, ਚੜ੍ਹਦੀਆਂ ਕਲਾ, ਹੋਰ ਤੁਹਾਨੂੰ ਬਹੁਤ ਉਚਾਈਆਂ ਤੇ ਜਾਵਾਂ, ਤੁਹਾਡੀ ਵੀਡੀਓ ਸੋਹਣੀਆਂ ਸੋਹਣੀਆਂ ਵੇਖੀਏ।
thank you, thank.
ਨਾਮ ਕੀ ਹੈ ਮਾਤਾ ਤੁਹਾਡਾ?
ਮਿਹਰਬਾਨੀ।
ਮੇਰਾ ਨਾਮ ਬਿਮਲਾ ਰਾਣੀ ਹੈ ਪੁੱਤ,
ਬਿਮਲਾ ਰਾਣੀ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਬਿਮਲਾ ਰਾਣੀ ਅੰਮ੍ਰਿਤਸਰ ਤੋਂ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ।
ਮੈਂ ਤੁਹਾਨੂੰ ਹਰ ਬੁੱਧਵਾਰ ਫੋਨ ਕਰਦੀ ਹਾਂ ਪੁੱਤ।
ਓਕੇ ਓਕੇ ਜੀ, okay okay okay, thank you, thank you,
ਹਾਂਜੀ ਹਾਂ।
ਹਾਂਜੀ ਹਾਂਜੀ, ਮੈਨੂੰ ਤੁਹਾਡੇ ਵੀਡੀਓ ਇੰਨੀਆਂ, ਤੁਹਾਡੇ ਰੋਲ ਬਹੁਤ ਵਧੀਆ ਲੱਗਦੇ ਨੇ।
thank you. ਮਿਹਰਬਾਨੀ ਜੀ, ਮਿਹਰਬਾਨੀ।
ਕੰਜੂਸਾਂ ਦਾ ਟੱਬਰ, sukhpal ਮੇਰੇ ਪੁੱਤ ਦੀ ਚੱਪਲ ਟੁੱਟ ਜਾਂਦੀ ਹੈ, ਮੇਰਾ ਬੇਟਾ ਠੀਕ ਕਰਦਾ।
ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ ਹਾਂਜੀ। ਓਕੇ ਜੀ, thank you. Phone ਕਾਫੀ ਆ ਰਹੇ ਆ ਫਿਰ। ਹਾਂਜੀ ਹਾਂਜੀ ਹਾਂਜੀ, ਓਕੇ ਜੀ, thank you, thank you.
ਹਾਂ ਠੀਕ ਹੈ ਬੇਟਾ, ਸਾਡੀ Video ਪਾ ਦਿਆ ਕਰੋ ਪੁੱਤ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਜੀ।
ਹਾਂਜੀ ਹਾਂ, ਜ਼ਰੂਰ ਜੀ।
ਓਕੇ ਓਕੇ ਜੀ, thank you, thank you.
ਹਾਂ, ਠੀਕ ਹੈ ਬੇਟਾ ਜੀ, ਠੀਕ, okay okay, ਠੀਕ ਹੈ।
Hello, hello, hello.
Hello,
ਹਾਂਜੀ ਹਾਂਜੀ
ਜੱਸੇ ਭਾਜੀ ਹੁਣੀ ਬੋਲਦੇ?
ਹਾਂਜੀ ਹਾਂਜੀ ਹਾਂਜੀ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ ਜੀ।
ਅਸੀਂ ਬਹੁਤ ਟਾਈਮ ਤੋਂ ਤੁਹਾਡਾ ਫੋਨ ਟਰਾਈ ਕਰੀ ਜਾਂਦੇ ਸੀ, ਲੱਗਦਾ ਹੀ ਨਹੀਂ ਸੀਗਾ।
ਅੱਛਾ, ਅੱਜ ਜੀ?
ਹਾਂਜੀ ਹਾਂਜੀ।
ਨਹੀਂ, ਅਸੀਂ 9 ਵਜੇ ਖੋਲ੍ਹਦੇ ਹਾਂ ਜੀ ਹਰ ਬੁੱਧਵਾਰ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਰਾਈਟ ਟਾਈਮ।
ਠੀਕ ਆ, ਠੀਕ ਠੀਕ ਆ। ਅਸੀਂ ਹੁਸ਼ਿਆਰਪੁਰ ਤੋਂ ਬੋਲ ਰਹੇ, ਬਜਵਾੜਾ ਕਲਾਂ।
ਅੱਛਾ ਜੀ।
ਅੱਛਾ ਜੀ, ਬਜਵਾੜਾ ਕਲਾਂ।
ਹਾਂਜੀ ਹਾਂਜੀ, ਸਾਡੀ ਪੂਰੀ ਫੈਮਿਲੀ ਤੁਹਾਡੇ ਸਾਰੇ ਵਲੌਗ ਦੇਖਦੀ ਆ।
ਧੰਨਵਾਦ ਜੀ,
ਖਾਸ
Thank you, thank you.
ਧੰਨਵਾਦ।
ਕਰਕੇ ਸਾਡੇ ਮੇਰੇ ਮਦਰ ਇਨ ਲਾਅ ਆ, ਤੁਹਾਡੇ ਤਾਂ ਬਹੁਤ ਜ਼ਿਆਦਾ ਹੀ ਫੈਨ ਆ।
<laughs> ਧੰਨਵਾਦ ਜੀ, ਧੰਨਵਾਦ।
ਕੋਈ ਨੀ ਏਦਾਂ ਦਾ ਵਲੌਗ ਹੋਊਗਾ ਜਿਹੜਾ ਉਹਨੇ ਨਾ ਦੇਖਿਆ ਹੋਊਗਾ।
ਅੱਛਾ ਅੱਛਾ ਅੱਛਾ।
ਜਦੋਂ ਵੀ ਕੰਮ ਕੁਮ ਤੋਂ ਫ੍ਰੀ ਹੁੰਦੇ, ਬਸ ਉਹਨੇ ਕਹਿਣਾ pendu virsa ਲਾ ਦੋ।
<laughs> Thank
ਨਹੀਂ, ਬਹੁਤ ਵਧੀਆ ਆ, ਸਾਰਾ ਕੁਝ ਦਿਖਾਉਂਦੇ ਤੁਸੀਂ, ਬੱਚਿਆਂ ਨੂੰ ਵੀ ਪਤਾ ਲੱਗਦਾ ਕਿ ਪਿੰਡ 'ਚ ਇੱਦਾਂ ਰਹਿੰਦੇ ਆ।
ਹਾਂਜੀ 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 ਹਾਂਜੀ।
ਹਾਂਜੀ, ਬਹੁਤ ਵਧੀਆ ਹੋਇਆ ਤੁਹਾਡੇ ਨਾਲ ਗੱਲ ਕਰਕੇ, ਵਧੀਆ ਲੱਗ ਰਿਹਾ ਆ।
ਇਹ ਕੀ ਕੀ ਨਾਮ ਹੈ ਮਾਤਾ ਦਾ ਜੀ?
ਹਾਂਜੀ, ਰਾਮ ਪਿਆਰੀ।
ਰਾਮ ਪਿਆਰੀ।
ਹਾਂਜੀ ਹਾਂਜੀ, ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਬਿਜਵਾੜਾ ਕਲਾਂ।
ਬਜਵਾੜਾ ਕਲਾਂ, ਹਾਂਜੀ।
ਠੀਕ ਹੈ ਜੀ, ਓਕੇ ਜੀ, thank you, thank you.
Comment ਵੀ ਓਦਾਂ ਤਾਂ ਮੈਂ ਕਰਦੀ ਹੁੰਦੀ ਜਿੱਦਾਂ ਕਈ ਵਾਰ ਨਹੀਂ ਹੁੰਦੇ ਰੀਡ, ਜਿੱਦਾਂ ਕਹਿ ਲਓ।
ਅੱਛਾ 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 ਅੱਛਾ। ਹਾਂਜੀ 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 ਹਾਂਜੀ।
ਹਾਂ, ਸਤਪਾਲ ਦੀਦੀ ਨਾਲ ਕਰਾਇਓ ਗੱਲ।
ਹਾਂ। ਹਾਂਜੀ ਹਾਂਜੀ, ਸੁਣੀ ਜਾਂਦੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦੀਦੀ, ਸਤਿ ਸ੍ਰੀ ਅਕਾਲ।
ਹੋਰ ਕਿਵੇਂ ਹੋ?
ਠੀਕ ਠਾਕ, ਤੁਸੀਂ ਸੁਣਾਓ ਜੀ?
ਹਾਂਜੀ ਹਾਂ, ਵਧੀਆ ਜੀ ਵਧੀਆ।
ਅਸੀਂ ਤੁਹਾਡੇ ਪੂਰੀ ਫੈਮਿਲੀ ਸਾਡੀ ਨਾ ਤੁਹਾਡੀ ਬਹੁਤ ਵੱਡੀ ਫੈਨ ਆ।
ਧੰਨਵਾਦ ਜੀ, ਧੰਨਵਾਦ।
ਬੱਚੇ ਵੀ ਸਾਡੇ ਦੇਖਦੇ ਆ। ਹਾਂਜੀ, ਨਹੀਂ ਬਹੁਤ ਵਧੀਆ, ਤੁਸੀਂ ਜੋ ਵੀ ਸੱਭਿਆਚਾਰ ਦਿਖਾਉਂਦੇ ਆ ਬਹੁਤ ਵਧੀਆ ਆ।
ਹਾਂਜੀ ਹਾਂ।
ਹਾਂਜੀ, ਆ ਮੇਰੀ ਮੰਮੀ ਹੋਣਾ ਨਾਲ ਗੱਲ ਕਰ ਲਓ। ਆਲੋ ਮੰਮੀ।
ਕਰਾ ਦਿਓ ਜੀ ਇੱਕ ਮਿੰਟ।
ਹੈਲੋ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਕਿੱਦਾਂ, ਠੀਕ ਠਾਕ?
ਹਾਂਜੀ, ਠੀਕ ਠਾਕ ਜੀ, ਵਧੀਆ।
ਹਾਂ, ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਹੈ, ਅਸੀਂ ਰੋਜ਼ ਦੇਖਦੇ ਹਾਂ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਬਹੁਤ ਵਧੀਆ ਹੈ।
ਧੰਨਵਾਦ ਜੀ।
ਹਾਂਜੀ।
ਓਕੇ ਜੀ, ਮਿਹਰਬਾਨੀ।
ਹੈਲੋ।
ਹਾਂਜੀ ਹਾਂਜੀ।
ਜੱਸੇ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮੈਂ ਕਿਹਾ ਮੈਂ ਵੀ ਗੱਲ ਕਰ ਹੀ ਲੈਂਦਾ ਜੀ, ਹੁਣ ਲੱਗਾ ਫੋਨ।
ਬਸ ਫੋਨ ਵਿੱਚ ਆਈ ਜਾਂਦੇ ਨੇ ਨਾ ਜੀ, ਇਹ ਤਾਂ ਹੋ ਜਾਂਦਾ।
ਚਲੋ ਚਲੋ, ਮੈਂ ਇੱਕ ਤਾਂ ਬਹੁਤ ਬਹੁਤ ਧੰਨਵਾਦ, ਤੁਸੀਂ ਚਲੋ ਲੋਕਾਂ ਨੂੰ ਵਿਰਸੇ ਦੇ ਨਾਲ ਜੋੜਿਆ ਆ।
ਹਾਂਜੀ ਹਾਂਜੀ ਹਾਂਜੀ।
ਬੱਚੇ ਵੀ ਸਿੱਖਦੇ ਆ ਔਰ ਖੁਦ ਹੀ ਲਗਾ ਲੈਂਦੇ ਨੇ ਉਹ।
ਧੰਨਵਾਦ ਜੀ, ਤੁਹਾਡਾ ਵੀ ਧੰਨਵਾਦ।
ਉਹਨੇ ਸਬਸਕ੍ਰਾਈਬ ਕੀਤਾ ਹੋਇਆ ਤੁਹਾਡਾ channel।
ਅੱਛਾ। Thank you, thank you, thank you.
ਹਾਂਜੀ ਹਾਂਜੀ। ਬਾਕੀ ਚਲੋ ਪਰਮਾਤਮਾ ਤਰੱਕੀ ਬਖਸ਼ੇ ਤੁਹਾਨੂੰ ਅੱਗੇ ਤੋਂ ਹੋਰ ਖੂਬ ਤੁਹਾਡਾ ਨਾਮ ਔਰ ਰੋਸ਼ਨ ਹੋਵੇ ਜੀ। ਸਾਡੀ ਇਹੀ ਸਾਰੀ ਫੈਮਿਲੀ ਦੀ ਹੈਗੀ ਆ।
ਮਿਹਰਬਾਨੀ ਜੀ, ਤੁਸੀਂ ਉਹ ਨਾਂ ਰੋਸ਼ਨ ਕਰਨ ਵਾਲੇ ਹੈ ਜੀ। ਜੇ ਚੰਗੇ ਸਾਨੂੰ ਦੇਖਣ ਵਾਲੇ ਮਿਲੇ ਆ ਤਾਂ ਹੀ ਚੰਗੇ ਕੰਟੈਂਟ ਬਣਦੇ ਆ, ਹੈਂ ਜੀ।
ਠੀਕ ਹੈ ਜੀ, ਠੀਕ ਹੈ। ਨਹੀਂ, ਇਹ ਤਾਂ ਹੈ ਜੀ, ਇਹ ਤਾਂ ਹੈ।
ਇਹ ਗੱਲ ਹੈ ਜੀ।
ਨਹੀਂ, ਕੰਟੈਂਟ ਤਾਂ ਬਣਾਉਂਦੇ ਭਾਜੀ ਹੋਰ ਵੀ ਹੈਗੇ ਨੇ, ਪਰ ਚਲੋ ਤੁਹਾਡੀ ਗੱਲਬਾਤ ਅਲੱਗ ਹੀ ਹੈ, ਤਾਂ ਹੀ ਤੁਹਾਡੇ ਨਾਲ ਲੋਕ ਜੁੜੇ ਹੋਏ ਨੇ।
ਹਾਂਜੀ ਹਾਂਜੀ। ਹਾਂ, ਬਿਲਕੁਲ ਜੀ, ਬਿਲਕੁਲ।
ਸਾਡੀ ਇਹੀ ਪ੍ਰਮਾਤਮਾ ਅੱਗੇ ਦੁਆ ਹੈਗੀ, ਤੁਹਾਡਾ ਚੈਨਲ ਔਰ ਤੁਸੀਂ ਸਾਰੇ ਖੂਬ ਤਰੱਕੀ ਕਰੋ ਜੀ।
ਮਿਹਰਬਾਨੀ ਜੀ, ਮਿਹਰਬਾਨੀ।
ਹਾਂਜੀ ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਅੱਜ ਬਹੁਤ ਵਾਰੀ ਸੀਗੀ ਅੱਜ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਵੱਡੇ prahuna ਸਾਹਿਬ।
<laughs>
ਹੈਂ, ਅਸੀਂ ਹੁਣੇ ਨਾਟਕ ਬੰਦ ਕੀਤਾ ਤੁਹਾਡਾ।
ਅੱਛਾ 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 ਅੱਛਾ, thank you.
ਮੈਂ ਕਿਹਾ ਵੱਡੇ ਪ੍ਰਾਹੁਣੇ ਸਾਹਿਬ ਨੂੰ, ਮੈਨੂੰ ਤੇ ਯਾਦ ਆ ਗਿਆ, ਮੈਂ ਵੱਡੇ ਪ੍ਰਾਹੁਣੇ ਸਾਹਿਬ ਨੂੰ ਹੁਣੇ ਫੋਨ ਲਾਈਏ।
ਅੱਛਾ, thank you, thank you.
ਹਾਂ, ਹੋਰ ਸੁਣਾਓ, ਸਿਹਤਾਂ ਠੀਕ ਆ ਜੀ?
ਹਾਂਜੀ ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ।
ਚਲੋ ਸ਼ੁਕਰ ਹੈ ਭਰਾਵਾ, ਸਹੀ ਆ। ਮੀਂਹ ਕਣੀ ਤੁਹਾਡੇ ਕਿਵੇਂ ਆ?
ਨਹੀਂ, ਆਪਣੇ ਤਾਂ ਠੀਕ ਹੀ ਹੈ ਜੀ, ਕੋਈ ਜ਼ਿਆਦਾ ਨਹੀਂ ਜੀ।
ਚਲੋ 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 ਸ਼ੁਕਰ।
ਹਾਂਜੀ ਹਾਂਜੀ।
ਹੋਰ ਭੈਣ ਜੀ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ ਜੀ।
ਚਲੋ ਜੀ, ਮੈਂ ਇੱਕ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਸੀਗਾ, ਤੁਹਾਨੂੰ ਥੋੜੀ ਸਲਾਹ ਦੇਣੀ ਸੀਗੀ।
ਹਾਂਜੀ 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 ਹਾਂਜੀ।
ਸਾਡੇ ਨਾ ਇੱਥੇ ਇੱਕ ਘਟਨਾ ਵਾਪਰੀ ਫਿਰੋਜ਼ਪੁਰ ਦੇ ਵਿੱਚ।
ਅੱਛਾ।
ਹਾਂ, ਸ਼ਾਇਦ ਤੁਸੀਂ ਵੀ ਸੁਣੀ ਹੋਣੀ ਹੈ, ਇੱਕ ਕੁੜੀ ਨੂੰ ਤਾਂ ਆਪਣੇ ਬਾਪ ਨੇ ਧੱਕਾ ਦਿੱਤਾ ਨਹਿਰ 'ਚ।
ਅੱਛਾ ਅੱਛਾ ਅੱਛਾ।
ਹਾਂਜੀ, ਤੇ ਤੁਸੀਂ ਇਹੋ ਜਿਹੇ ਥੋੜੀ ਜਿਹੀ ਤਾਂ ਪੇਸ਼ ਕਰੋ ਜੇ ਬੱਚਿਆਂ ਤੇ ਥੋੜਾ ਜ਼ਿਆਦਾ ਅਸਰ ਹੋਵੇ। ਵੈਸੇ ਤਾਂ ਬਹੁਤ ਵਧੀਆ ਆ ਰਿਹਾ।
ਅੱਛਾ ਜੀ।
ਹਾਂਜੀ ਹਾਂਜੀ, ਤੇ ਮੈਂ ਤੁਹਾਨੂੰ ਸੁਜੈਸ਼ਨ ਇਹ ਦੇਣਾ ਵੀ ਤੁਹਾਨੂੰ ਹੋਰ ਵਧੀਆ ਕਹੋਗੇ, ਜਿਵੇਂ ਨਸ਼ੇ ਨੁਸ਼ੇ ਤੋਂ ਬੱਚੇ ਬਚਣ ਜਿਹੜਾ, ਠੀਕ ਨੀ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਤੁਸੀਂ ਪਿਛਲੀ ਵਾਰ ਤੇ ਮੇਰਾ ਰੋਣ ਨਿਕਲ ਗਿਆ ਜਦੋਂ ਕੁੜੀ ਗੁਰਦੁਆਰੇ ਬੈਠੀ ਸੀ ਜਾ ਕੇ।
ਹਾਂਜੀ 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 ਹਾਂਜੀ।
ਹਾਂਜੀ, ਮੇਰੇ ਨਾ ਅੱਖਾਂ 'ਚ ਪਾਣੀ ਆ ਗਿਆ। ਮੈਂ ਕਿਹਾ ਬੱਚਿਆਂ ਨੂੰ ਅੱਜ ਨਾ ਬਚਾਉਣ ਦੀ ਲੋੜ ਆ, ਵੀ ਜੇ ਆਪਾਂ ਆਪਸ ਵਿੱਚ ਹੀ ਲੜੀ ਗਏ, ਠੀਕ ਨੀ?
ਹਾਂਜੀ, ਹੋ ਜਾਂਦੇ ਜੀ। ਬਿਲਕੁਲ ਜੀ, ਬਿਲਕੁਲ, ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ, ਮੈਂ ਕਹਿੰਦੇ ਨਾ ਆਪਾਂ ਦੋਵੇਂ ਰੁੱਸ ਗਏ ਤੇ ਮਨਾਊ ਕੌਣ ਵੇ?
ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਮਨਾਉਣ ਵਾਲਾ ਤਾਂ ਚਾਹੀਦਾ ਨਾ ਜੀ।
ਹਾਂਜੀ, ਬਿਲਕੁਲ ਬਿਲਕੁਲ।
ਚਲੋ ਹੋਰ ਸਰ, ਤੁਹਾਡਾ ਟਾਈਮ ਨਹੀਂ ਖਰਾਬ ਕਰਦੇ, ਹੁਣ ਕਿਸੇ ਹੋਰ ਨੇ ਵੀ ਕਰਨਾ ਹੋਣਾ ਫੋਨ।
ਹਾਂਜੀ, ਮਿਹਰਬਾਨੀ ਜੀ, ਆਈ ਜਾਂਦੇ ਨੇ।
ਹਾਂਜੀ।
ਚਲੋ ਸਰ, ਮੈਂ ਫਿਰੋਜ਼ਪੁਰ ਤੋਂ ਬੋਲ ਰਿਹਾ ਜੀ।
ਠੀਕ। ਕੀ ਨਾਮ ਹੈ ਜੀ?
ਮੇਰਾ ਨਾਮ ਹਰਜਿੰਦਰ ਕੁਮਾਰ ਹੈ ਜੀ, ਸਬ ਇੰਸਪੈਕਟਰ ਰਿਟਾਇਰ ਹੋਇਆ ਜੀ ਮੈਂ।
ਅੱਛਾ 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 ਅੱਛਾ, thank you sir, thank you.
ਹਾਂ, ਮੈਂ centre ਜੇਲ੍ਹ ਫਿਰੋਜ਼ਪੁਰ ਤੋਂ ਰਿਟਾਇਰ ਹੋਇਆ ਜੀ।
ਅੱਛਾ, thank you, thank you, thank you.
ਚਲੋ ਜੀ, ਸ਼ੁਕਰੀਆ ਸ਼ੁਕਰੀਆ ਜੀ, ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਤੇ Next ਬੁੱਧਵਾਰ ਆਊ ਜੀ ਹੁਣ ਵੀਡੀਓ।
ਓਕੇ ਜੀ, thank you. ਹਾਂਜੀ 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 ਹਾਂਜੀ, ਜ਼ਰੂਰ ਜੀ।
ਅੱਛਾ ਜੀ, thank you sir, thank you ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੈਲੋ।
ਹੈਲੋ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਕਿਵੇਂ ਹੋ ਜੀ ਤੁਸੀਂ?
ਠੀਕ ਠਾਕ ਬੇਟਾ, ਤੁਸੀਂ ਦੱਸੋ ਕਿਵੇਂ ਹੋ?
ਅਸੀਂ ਵੀ ਠੀਕ ਹਾਂ ਜੀ।
ਕਿਹੜਾ ਪਿੰਡ ਹੈ ਬੇਟਾ, ਕੀ ਨਾਮ ਹੈ?
sukhpal ਆਂਟੀ ਕਿਵੇਂ ਨੇ ਜੀ?
ਹਾਂ, ਠੀਕ ਨੇ ਬੇਟਾ। ਕਿਹੜਾ ਪਿੰਡ ਹੈ, ਕਿਹੜਾ ਕੀ ਨਾਮ ਹੈ?
ਲਵਿਸ਼ ਸ਼ਰਮਾ ਸੇਖਾ ਕਲਾਂ ਜੀ।
ਅੱਛਾ ਅੱਛਾ ਅੱਛਾ।
ਹਾਂਜੀ।
ਲਵਿਸ਼ ਸ਼ਰਮਾ।
sukhpal ਆਂਟੀ ਨੇੜੇ ਨੇ ਜੀ?
ਹਾਂ, ਸੁਣੀ ਜਾਂਦੇ ਨੇ ਬੇਟਾ।
ਹੈਲੋ।
ਹਾਂਜੀ, ਉਹ ਮੇਰੇ ਦਾਦੀ ਜੀ ਨੇ ਗੱਲ ਕਰਨੀ ਆ।
ਹਾਂ, ਕਰਾ ਦੇ ਬੇਟਾ, ਕੋਈ ਗੱਲ ਨਹੀਂ।
ਦਾਦੀ। ਹਾਂਜੀ, sukhpal ਆਂਟੀ।
ਕਰਾ ਦੇ, ਕਰਾ ਦੇ, ਕੋਈ ਗੱਲ ਨਹੀਂ।
ਕਰੋ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਤੁਹਾਡਾ ਕੀ ਹਾਲ ਵਾਲ ਆ?
ਹਾਂਜੀ ਹਾਂ, ਵਧੀਆ ਹੀ, ਚੜ੍ਹਦੀ ਕਲਾ।
ਜੀ ਹਾਂਜੀ, ਅਸੀਂ ਤੁਹਾਡੇ ਪ੍ਰੋਗਰਾਮ ਵੇਖਦੇ, ਬਹੁਤ ਸੋਹਣੇ ਲੱਗਦੇ ਸਾਨੂੰ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਸਾਡੇ ਬੱਚੇ ਬਹੁਤ ਮਿਸ ਕਰਦੇ ਤੁਹਾਨੂੰ।
ਧੰਨਵਾਦ ਜੀ।
ਹਾਂਜੀ ਹਾਂਜੀ, ਹੁਣ ਸਾਡਾ ਬੇਟਾ ਕਦੋਂ ਤੱਕ ਕਰੀ ਜਾਂਦਾ, ਆਪਾਂ ਗੱਲ ਕਰਨੀ। ਦਾਦੀ, ਮੈਂ ਤੁਹਾਡੀ ਗੱਲ ਕਰਾਉਂ।
ਅੱਛਾ, ਨਾਂ ਕੀ ਹੈ ਜੀ ਆਪਦਾ?
ਹਾਂਜੀ, ਅਸੀਂ ਇਧਰ ਸੇ। ਮੇਰਾ ਨਾਮ ਸੰਤੋਸ਼ ਰਾਣੀ।
ਮਾਤਾ, ਨਾਂ ਕੀ ਹੈ ਤੁਹਾਡਾ?
ਸੰਤੋਸ਼ ਰਾਣੀ, ਠੀਕ।
ਅੱਛਾ।
ਸੰਤੋਸ਼ ਰਾਣੀ।
ਆ ਬੇਟੇ ਦਾ ਨਾਂ ਕੀ ਹੈ?
ਹਾਂ।
ਲਵਿਸ਼।
ਹਾਂਜੀ, ਸ਼ਰਮਾ।
ਇਹ ਪੋਤਰਾ ਪੋਤਰਾ ਆਪਣਾ
ਲਵਿਸ਼ ਸ਼ਰਮਾ।
ਹਾਂਜੀ ਹਾਂ।
ਲਵੀ ਸ਼ਰਮਾ।
ਹਾਂ ਹਾਂ ਹਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਓਕੇ ਜੀ, thank you, thank you, thank you, ਮਿਹਰਬਾਨੀ।
ਇਹ ਤੁਸੀਂ ਆਏ ਸੀਗੇ ਕਿਤੇ, ਇੱਥੇ ਆਏ ਹੋਵੋਗੇ, ਟਾਈਮ ਹੋ ਗਿਆ ਸਿੱਖਾਂ ਕਲਾ ਚ।
ਹਾਂਜੀ ਹਾਂਜੀ ਹਾਂਜੀ, ਹਾਂ ਦੱਸਿਆ ਸੀ, ਹਾਂ ਬੇਟੇ ਨੇ
ਹਾਂਜੀ ਹਾਂ।
ਹਾਂਜੀ ਹਾਂਜੀ, ਉਹ ਤਾਂ ਕਰਕੇ ਫਿਰ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਫਿਰ ਇਹ ਬੇਟਾ ਬਾਹਲਾ ਸਾਡਾ ਉਹ ਆਏ, ਇਹਨੂੰ ਆਉਂਦਾ ਵੀ ਮੈਂ ਵੇਖਾਂ, ਗੱਲਾਂ ਕਰਾਂ।
ਤੇ। ਅੱਛਾ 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 ਅੱਛਾ, ਕੋਈ ਗੱਲ ਨਹੀਂ ਜੀ, thank you,
ਹਾਂਜੀ ਹਾਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਓਕੇ, ਠੀਕ।
ਮਿਹਰਬਾਨੀ। ਦੁਬਾਰੇ ਆਉਣੀ ਸੀ
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਚਾਲ ਜੀ?
ਵਧੀਆ ਜੀ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂਜੀ ਠੀਕ ਹੈ ਜੀ, ਆਪਣਾ ਸੁਣਾਓ ਤੁਸੀਂ ਸਿਹਤਾਂ?
ਹਾਂਜੀ ਹਾਂ, ਠੀਕ ਠਾਕ ਜੀ, ਵਧੀਆ।
ਕਿੱਦਾਂ ਬੱਚੇ ਰਾਜੀ ਹੈ ਜੀ?
ਹਾਂਜੀ ਹਾਂ।
ਚਲੋ ਵਧੀਆ, ਮਹਾਰਾਜ ਕਿਰਪਾ ਰੱਖੇ ਜੀ।
ਹਾਂਜੀ।
ਐਪੀਸੋਡ ਵੀ ਬਹੁਤ ਵਧੀਆ ਹੁੰਦੇ ਤੁਹਾਡੇ, ਅਸੀਂ ਤੇ ਬਹੁਤ ਚਾਅ ਨਾਲ ਦੇਖਦੇ, ਸਾਰਾ ਦਿਨ ਬੈਠੇ ਦੇਖਦੇ ਰਹਿੰਦੇ।
Thank you ਵੀਰੇ, thank you.
ਹਾਂਜੀ, ਤੇ ਬੀਬੀ ਦੇ ਵੀ ਨਾਟਕ ਦੇਖਦੇ, ਕਿਸੇ ਵੇਲੇ ਤੁਹਾਨੂੰ ਜਦੋਂ ਨਾਟਕ ਦੇਖਦਾ ਤਾਂ ਕਿਸੇ ਵੇਲੇ ਬੀਬੀ ਤੇ ਗੁੱਸਾ ਚੜਦਾ।
<laughs>
ਉਹ ਪਤਾ ਕੀ, ਜਦੋਂ ਦੇਖਦੇ ਰਹਿੰਦੇ ਆ ਨਾ, ਮਤਲਬ ਕਿ ਬੀਬੀ ਹੈ ਮਤਲਬ ਕਰਨਾ ਜਿੱਦਾਂ ਕਰਦੀ ਆ, ਫਿਰ ਕਿਸੇ ਵੇਲੇ ਗੁੱਸਾ ਚੜਦਾ ਵਾ ਕਿ ਦੱਸ ਬੀਬੀ ਨੂੰ ਇੰਨੀ ਕਿਹੜੀ ਅਸਰ ਆਈ ਹੈ, ਹੁਣ ਵਿਚਾਰੀ ਨੂੰ ਕਿੱਦਾਂ ਤੰਗ ਕਰਦੀ ਆ।
ਆਈ ਆਈ ਹੁੰਦਾ ਜੀ, ਕਦੇ ਬੀਬੀ ਤੇ ਗੁੱਸਾ ਆਉਂਦਾ, ਕਦੇ ਬੀਬੀ ਤੇ ਤਰਸ ਆਉਂਦਾ।
ਹਾਂਜੀ ਹਾਂਜੀ ਹਾਂਜੀ, ਬਸ ਏਦਾਂ ਹੀ ਏਦਾਂ ਹੀ ਏਦਾਂ ਹੀ ਏਦਾਂ ਹੀ।
ਆਈ ਹੁੰਦਾ ਜੀ।
ਉਹ ਕਦੀ ਗਗਨ ਦੇ ਸਾਨੂੰ ਹੁੰਦਾ ਵਾ ਕਿ ਗਗਨ ਕਿੱਦਾਂ ਕਰਨ ਡਈ ਹੈ, ਮਤਲਬ ਬਹੁਤ ਵਧੀਆ ਲੱਗਦਾ ਦੇਖਣ ਨੂੰ ਚੀਜ਼ ਤੁਹਾਡੀ ਹੁਣ ਇਹ।
ਹਾਂਜੀ, Thank you, thank you ਵੀਰੇ, thank you.
ਹਾਂਜੀ, ਆ ਘਰ ਵਾਲੀ ਨਾਲ ਮੇਰੀ ਨਾਲ ਕਰ ਲਓ ਗੱਲ।
ਹੈਲੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਂਜੀ ਹਾਂ, ਠੀਕ ਠਾਕ ਜੀ, ਵਧੀਆ।
ਹੋਰ ਸਭ ਪਰਿਵਾਰ ਠੀਕ ਆ?
ਹਾਂਜੀ ਹਾਂ।
ਮੈਨੂੰ ਤਾਂ ਤੁਹਾਡਾ ਸਭ ਤੋਂ ਬੈਸਟ ਜਿਹੜਾ ਸੀਰੀਅਲ ਲੱਗਦਾ ਉਹ ਹੈਗਾ ਊੜੇ ਐੜੇ ਦੀ ਲੜਾਈ। ਉਹ ਤੇ
ਅੱਛਾ।
ਨਾਲੇ ਉਹ ਪੁਰਾਣਾ ਵਾ, ਨਾਲੇ ਸੋਹਣਾ ਲੱਗਦਾ ਵਾ।
ਹਾਂ ਹਾਂ, ਪੁਰਾਣਾ ਹੈ ਉਹ।
ਨਾਲੇ ਉਹ 'ਚ ਤੇ
ਸਾਨੂੰ ਤਾਂ ਸਾਰੇ ਸੋਹਣੇ ਲੱਗਦੇ ਆ ਜੀ, ਬਾਕੀ ਅੱਡੋ ਅੱਡੀ ਪਸੰਦ ਹੈ ਦੇਖਣ ਵਾਲਿਆਂ ਦੀ। ਕੋਈ ਕਲੇਸੀਆਂ ਦੀ ਨੂੰਹ ਕਹਿੰਦਾ, ਕੋਈ ਊੜੇ ਆੜੇ ਵਾਲੀ, ਤੇ ਕੋਈ ਕੋਈ ਐਂ ਅਲੱਗ ਅਲੱਗ ਹੋ ਜਾਂਦਾ।
ਹਾਂਜੀ ਹਾਂਜੀ।
ਸਾਡਾ ਤਾਂ ਸਾਰਿਆਂ 'ਚ ਓਨੀ ਟਾਈਮ ਲੱਗਦਾ ਹੈ।
ਹਾਂਜੀ ਹਾਂਜੀ, ਤੇ ਇਹ ਚੀਜ਼ ਹੁੰਦੀ ਹੈ ਜੀ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ ਆ।
ਅੱਛਾ, ਵੀਰ ਜੀ ਦਾ?
ਹਾਂਜੀ, ਇਹਨਾਂ ਦਾ ਨਾਮ ਜਸਵੰਤ ਸਿੰਘ ਆ।
ਅੱਛਾ ਜੀ।
ਜਸਵੰਤ ਸਿੰਘ।
ਅਸੀਂ ਕਪੂਰਥਲੇ ਤੋਂ ਆ ਜੀ।
ਹਾਂਜੀ ਹਾਂ।
ਹਾਂਜੀ ਹਾਂਜੀ, ਕਪੂਰਥਲੇ ਚ, ਓਕੇ ਜੀ।
ਤੁਹਾਡੇ ਹਾਂਜੀ, ਤੁਹਾਡੇ ਲਾਗੇ ਮੈਂ ਕਈ ਵਾਰੀ ਆਇਆ ਵੀ ਹਾਂ, ਸਰਦੂਲਗੜ੍ਹ ਹੈਗਾ ਨਾ ਜੀ, ਮੈਂ ਐਚਡੀ ਗੱਡੀ ਚਲਾਉਂਦਾ ਐਂਬੂਲੈਂਸ।
ਅੱਛਾ ਜੀ।
ਅੱਛਾ ਅੱਛਾ ਅੱਛਾ
ਹਾਂਜੀ, ਸਰਦੂਲਗੜ੍ਹ ਹੋ ਗਿਆ, ਮਾਨਸਾ ਹੋ ਗਿਆ, ਮੈਂ ਕਈ ਵਾਰੀ ਆਇਆ ਵਾ ਜੀ ਇੱਧਰ।
ਅੱਛਾ ਅੱਛਾ।
ਅੱਛਾ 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 ਅੱਛਾ
ਥੋੜ੍ਹੇ ਦਿਨ ਪਹਿਲਾਂ ਮੈਂ ਗੰਗਾ ਨਗਰ ਜਾਣ ਦੇ ਤੇ ਮੈਂ ਕਿਹਾ ਮੈਂ ਬੱਪੀ ਵਾਲੇ ਜਾ ਕੇ ਆਵਾਂ, ਤੇ ਮੈਂ ਕਿਹਾ ਚੱਲ ਭਾਈ ਉਹਨਾਂ ਨੂੰ ਮਿਲ ਕੇ ਆਉਂਦਾ।
ਅੱਛਾ।
ਅੱਛਾ।
ਹਾਂਜੀ, ਕੋਈ ਨੀ, ਕਿਸੇ ਦਿਨ ਮੇਰਾ ਮਾਨਸਾ ਕਦੇ ਆਇਆ ਨਾ, ਮੈਂ ਫੇਰ ਤੁਹਾਨੂੰ ਉੱਥੇ ਲਾਗੇ ਆਣ ਕੇ ਫੋਨ ਕਰੂੰਗਾ ਜਾਂ ਮੈਸੇਜ ਕਰੂੰਗਾ, ਤੁਹਾਨੂੰ ਮਿਲ ਕੇ ਆਊਂ ਬੱਪੀ ਵਾਲੇ ਤੁਹਾਨੂੰ ਪਿੰਡ। ਤੁਸੀਂ ਬੱਪੀ ਵਾਲੇ ਪਿੰਡ ਹੀ ਹੁੰਦੇ?
ਹਾਂਜੀ ਹਾਂ।
29 ਤਰੀਕ ਨੂੰ
ਹਾਂਜੀ, 29 ਤਰੀਕ ਨੂੰ ਮਿਲਦੇ ਹਾਂ ਜੀ।
ਅੱਛਾ ਠੀਕ ਆ ਜੀ।
ਹਾਂਜੀ ਹਾਂਜੀ,
ਚਲੋ ਮਹਾਰਾਜ ਲੱਗੇ ਜੀ, ਏਦਾਂ ਬਣਾਉਂਦੇ ਰਹੋ, ਚੜ੍ਹਦੀ ਕਲਾ ਰਹੋ ਤੁਸੀਂ, ਬਹੁਤ ਵਧੀਆ ਤੁਹਾਡਾ ਲੱਗਦਾ ਸੀਰੀਅਲ।
ਓਕੇ ਜੀ, ਓਕੇ। ਹਾਂਜੀ, ਮਿਹਰਬਾਨੀ ਜੀ, ਮਿਹਰਬਾਨੀ।
ਇੱਕ ਤੁਹਾਡਾ ਹਾਂਜੀ, ਉਹ ਤੁਸੀਂ ਮਤਲਬ ਨਵਾਂ ਕੱਲ੍ਹ ਨੂੰ ਪਾਉਣਾ ਭਾਗ ਹੁਣ?
ਹਾਂਜੀ, ਆਪਣਾ ਆਊਗਾ ਫਰਾਈਡੇ ਨੂੰ ਆਊਗਾ, ਪਰਸੋਂ ਨੂੰ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਓਕੇ ਜੀ, thank you, thank you.
ਚਲੋ ਠੀਕ ਆ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੈਲੋ। ਹੈਲੋ।
ਆਵਾਜ਼ ਨਹੀਂ ਆਈ।
ਹੈਲੋ। ਹਾਂ, ਚੱਕ ਲੈਂਦੇ ਹਾਂ ਫਿਰ ਆਪਾਂ। ਹੈਲੋ। ਹਾਂਜੀ ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਅਸੀਂ ਫਾਜ਼ਿਲਕਾ ਤੋਂ ਬੋਲ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੋਰ ਵੀਰ ਜੀ ਠੀਕ ਠਾਕ ਹੋ ਸਾਰੇ?
ਹਾਂਜੀ, ਠੀਕ ਠਾਕ ਜੀ, ਵਧੀਆ ਵਧੀਆ।
ਵਧੀਆ ਚਾਹੀਦਾ। ਦੀਦੀ ਠੀਕ ਨੇ?
ਹਾਂਜੀ ਹਾਂਜੀ।
ਅੱਛਾ, ਚਲੋ ਠੀਕ ਆ। ਦੀਦੀ ਮੈਨੂੰ ਬੜੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਹਾਂਜੀ ਹਾਂਜੀ, ਹੈਲੋ।
ਧੰਨਵਾਦ ਜੀ। ਹਾਂਜੀ ਹਾਂਜੀ, ਸੁਣੀ ਜਾਂਦੇ ਜੀ।
ਹਾਂਜੀ ਵੀਰ ਜੀ, ਅਸੀਂ ਤੁਹਾਨੂੰ ਮੈਂ ਇੱਕ ਵਾਰ ਤੁਹਾਨੂੰ WhatsApp ਤੇ ਮੈਸੇਜ ਪਾਇਆ ਸੀਗਾ ਨਾ, ਫਾਜ਼ਿਲਕਾ ਤੋਂ ਸਿਮਰਨ ਕੌਰ।
ਅੱਛਾ ਜੀ।
ਹਾਂਜੀ, ਮੈਂ ਫਾਜ਼ਿਲਕਾ ਤੋਂ ਬੋਲ ਰਹੀ ਹਾਂ, ਸਿਮਰਨ ਕੌਰ। ਤੁਹਾਨੂੰ ਇੱਕ ਵਾਰੀ WhatsApp ਤੁਸੀਂ ਬੋਲਿਆ ਸੀਗਾ ਕਿ ਬੁੱਧਵਾਰ ਤੁਸੀਂ ਕਾਲ ਕਰ ਲਿਆ ਕਰੋ।
ਹਾਂਜੀ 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 ਹਾਂ।
ਹਾਂਜੀ ਹਾਂ।
ਹਾਂਜੀ, ਉਸ ਲਈ ਮੈਂ ਤੁਹਾਨੂੰ ਕੀਤਾ ਸੀਗਾ ਕਿ ਮੈਨੂੰ ਨਾ ਕਿ ਕੁਛ ਮੈਂ ਨਾ ਤੁਹਾਡੇ ਕੋਲ ਮਦਦ ਚਾਹੁੰਦੀ ਸੀਗੀ ਕੋਈ ਚੀਜ਼ ਕਿ ਮੈਨੂੰ ਜ਼ਰੂਰੀ ਸੀਗਾ।
ਨਹੀਂ, ਕਿਸ ਤਰ੍ਹਾਂ ਦੀ ਮਦਦ ਜੀ?
ਮੈਂ ਹੁਣ ਦੱਸਾਂਗੀ ਕਿ ਮੈਂ ਨਾ।
ਤੁਸੀਂ ਐਂ ਕਰਿਓ ਫਿਰ, ਤੁਸੀਂ ਕੱਲ੍ਹ ਨੂੰ ਕਰ ਲਿਓ ਇਸ ਟਾਈਮ ਫੋਨ 9 ਵਜੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਓਕੇ ਜੀ, thank you, thank you, thank you.
Hello.
ਹਾਂਜੀ ਹਾਂਜੀ।
ਹਾਂਜੀ, ਕਿੱਥੋਂ?
ਅਸੀਂ pendu virsa ਤੋਂ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਤੁਹਾਡੀ ਵੀਡੀਓ ਸਾਨੂੰ ਬਹੁਤ ਪਸੰਦ ਆਉਂਦੀ ਹੈ ਜੀ।
ਧੰਨਵਾਦ ਜੀ। ਕਿਹੜਾ ਪਿੰਡ ਹੈ ਜੀ?
ਬਰਨਾਲੇ ਤੋਂ ਬੋਲਦੇ ਸੀ, ਗਹਿਲਾਂ ਤੋਂ ਜੀ।
ਗੈਲ?
ਹਾਂਜੀ ਹਾਂਜੀ, ਬਰਨਾਲੇ ਤੋਂ।
ਇਹ ਗੈਲ ਖੁਰਦ, ਗੈਲ ਕਲਾਂ
ਗਹਿਲ।
ਕਿ ਇੱਕੋ ਹੀ ਹੈ ਜੀ ਇਹ?
ਇਕੱਲਾ ਗਹਿਲ ਹੀ ਹੈ, ਹਾਂਜੀ।
ਅੱਛਾ, ਕੱਲਾ ਗੈਲ ਹੀ ਹੈ। ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। sukhpal ਦੀਦੀ ਕਿੱਥੇ ਜੀ?
ਹਾਂਜੀ, ਸੁਣੀ ਜਾਂਦੇ ਨੇ ਜੀ।
ਹਾਂਜੀ, ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਹੋਰ ਠੀਕ ਹੈ ਜੀ?
ਹਾਂਜੀ ਹਾਂ, ਠੀਕ ਠਾਕ ਜੀ, ਵਧੀਆ।
ਜੀ, ਸਾਨੂੰ ਵੀਡੀਓ ਤੁਹਾਡੀ ਬਹੁਤ ਪਸੰਦ ਆਉਂਦੀ ਆ ਸਾਨੂੰ।
ਧੰਨਵਾਦ ਜੀ, ਧੰਨਵਾਦ।
ਹੋਰ ਜੀ, ਸਾਨੂੰ ਤਾਂ ਹਾਸਾ ਹੀ ਬੜਾ ਆਉਂਦਾ ਸੀ ਸਾਰੀ
ਹੂੰ ਹੂੰ।
ਬਾਹਲਾ ਹੱਸਦੇ ਆ ਤੁਹਾਡੀ ਵੀਡੀਓ ਦੇਖ ਕੇ। ਗਗਨ ਦੀਦੀ?
ਹਾਂਜੀ, ਉਹ ਪਿੰਡ ਨੇ ਜੀ ਆਪਦੇ।
ਅੱਛਾ ਅੱਛਾ ਜੀ।
ਹਾਂਜੀ ਹਾਂ।
ਤੁਹਾਡਾ ਆਹੀ ਵੀ ਟਾਈਮ ਤੁਹਾਡਾ ਇਹੀ ਹੁੰਦਾ ਜੀ ਵੀਡੀਓ ਦਾ?
ਹਾਂਜੀ ਹਾਂ, ਇਹੀ ਟਾਈਮ ਹੈ ਜੀ।
ਹਾਂਜੀ ਹਾਂਜੀ, ਇਹੀ ਟਾਈਮ ਹੁੰਦਾ ਜੀ।
ਅੱਛਾ ਅੱਛਾ, ਕਾਲ ਕਰਨ ਦਾ।
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਵੀ sukhpal ਹੀ ਹੈ।
ਅੱਛਾ।
ਅੱਛਾ।
ਉਹ ਜਦੋਂ ਵੀਡੀਓ ਦੇਖ ਕੇ ਮੇਰੇ ਡੈਡੀ ਵੀ ਸਾਨੂੰ ਐਂ ਕਹੀ ਜਾਂਦੇ ਰਹਿੰਦੇ ਵੀ sukhpal ਆ ਗਈ, sukhpal ਆ ਗਈ। ਹਾਂਜੀ ਹਾਂਜੀ, ਤਾਂ ਹੀ ਕਰਕੇ ਬਾਹਲੀ ਮੇਰੀ ਗੁੜੀਆ ਇੱਕ ਨਿੱਕੀ ਜੀ,
ਹੂੰ।
ਅੱਛਾ।
ਅੱਛਾ।
ਉਹ ਤੁਹਾਡੀਆਂ ਵੀਡੀਓ ਅਸੀਂ ਰਾਤ ਨੂੰ ਦੇਖਦੇ ਆ 9 ਵਜੇ।
ਹਾਂਜੀ।
ਫਿਰ ਸਾਨੂੰ ਦੇਖ ਹੀ ਪੈਣੇ ਬੰਦੇ, ਸਾਡੇ ਕੋਲ ਨੈਟ ਬੈਲੈਂਸ ਖਤਮ ਹੋ ਜਾਂਦਾ, ਫਿਰ ਅਸੀਂ ਦੁਬਾਰਾ ਹੀ ਉਹ ਕਰਦੇ ਆ ਵੀਡੀਓ ਬਾਰੇ ਤੁਹਾਡੀਆਂ।
ਅੱਛਾ।
ਹਾਂਜੀ, ਸਾਨੂੰ ਬਹੁਤ ਵਧੀਆ ਤੁਹਾਡੀਆਂ ਵੀਡੀਓ, ਹਾਸਾ ਵੀ ਕਈ ਵਾਰੀ ਬਹੁਤ ਆਉਂਦਾ ਵੀਡੀਓ ਤੇ।
Thank you, thank you ਜੀ, thank you.
ਧੰਨਵਾਦ ਜੀ, ਧੰਨਵਾਦ।
ਹਾਂਜੀ।
ਓਕੇ ਜੀ, ਮਿਹਰਬਾਨੀ।
ਹਾਂਜੀ, ਆ ਮੇਰੀ ਗੁੜੀਆ ਨਾਲ ਗੱਲ ਕਰ ਲਿਓ ਜੀ ਮਾੜੀ।
ਕਰਾ ਲਓ ਜੀ।
ਹਾਂਜੀ।
ਹੈਲੋ।
ਹੈਲੋ।
ਹਾਂ ਬੇਟਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਆ।
ਹਾਂ, ਠੀਕ ਠਾਕ। ਹੋਰ?
ਕਹਿੰਦੀ ਵੀਡੀਓ ਬਹੁਤ ਆਉਂਦੀ ਹੈ। ਹਾਂਜੀ, ਇਹ ਮੇਰੇ ਯਾਦ ਕਰਾਉਂਦੀ, ਮੰਮੀ ਆਪਾਂ ਵੀਡੀਓ ਦੇਖਾਂਗੇ ਅੱਜ।
ਅੱਛਾ।
ਹਾਂਜੀ ਹਾਂਜੀ, ਸਾਡੀ ਇਹ ਕਾਲ ਚੱਕ ਲਿਆ ਕਰੋ, ਅਸੀਂ ਬਾਹਲੇ ਉਹ ਆ ਤੁਹਾਡੇ ਫੈਨ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ।
ਓਕੇ ਜੀ, ਮਿਹਰਬਾਨੀ।
ਹਾਂਜੀ ਹਾਂਜੀ, ਤੁਹਾਡੇ ਡੈਡੀ ਨਾਲ ਵੀ ਗੱਲ ਕਰਾਵਾਂਗੇ, ਤੁਸੀਂ ਚੱਕਿਓ ਸਾਡੀ ਕਾਲ, ਹੁਣ ਉੱਧਰ ਪਏ ਹੋਣੇ ਆ।
ਹਾਂਜੀ, ਕਰਵਾ ਦਿਓ, ਅਗਲੀ ਵਾਰੀ ਕਰਾ ਦਿਓ, ਕੋਈ ਗੱਲ ਨਹੀਂ।
ਹਾਂਜੀ, ਅਗਲੇ ਬੁੱਧਵਾਰ ਕਰਾਵਾਂਗੇ।
ਓਕੇ ਜੀ, ਓਕੇ ਓਕੇ, thank you.
ਠੀਕ ਹੈ, ਧੰਨਵਾਦ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਵਧੀਆ।
ਚਲੋ ਵਧੀਆ ਚਾਹੀਦੇ ਆ। ਹੋਰ ਤੁਹਾਡੀ ਟੀਮ ਠੀਕ ਹੈ ਸਾਰੀ?
ਹਾਂਜੀ ਹਾਂਜੀ, ਠੀਕ ਠਾਕ ਜੀ।
ਚਲੋ ਬਹੁਤ ਵਧੀਆ ਚਾਹੀਦੀ ਆ, ਪ੍ਰਮਾਤਮਾ ਕਹੇ ਇੰਨਾ ਬਹੁਤ ਵਧੀਆ ਕਰੇ, ਰੋਜ਼ ਐਪੀਸੋਡ ਆਵੇ ਤੁਹਾਡਾ। ਜਿਸ ਦਿਨ ਐਪੀਸੋਡ ਆਉਂਦਾ ਤੁਹਾਡਾ ਤੇ ਉਸ ਦਿਨ ਤਾਂ ਸਾਨੂੰ ਐਵੇਂ ਖੁਸ਼ੀ ਹੋ ਜਾਂਦੀ ਹੈ ਵਿਆਹ ਜਿੰਨੀ, ਜਦੋਂ ਜਿਸ ਦਿਨ ਬ੍ਰੇਕ ਹੁੰਦੀ ਆ ਉਦੋਂ ਸਾਨੂੰ ਸੋਚਦੇ ਰਹਿੰਦੇ ਹਾਂ ਅਸੀਂ।
ਹਾਂ, ਅੱਛਾ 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 ਅੱਛਾ, thank you ਵੀਰੇ, thank you.
ਹਾਂਜੀ, ਹੋਰ ਸਾਰੇ ਠੀਕ ਹੋ sukhpal ਦੀਦੀ ਸਾਰੇ?
ਹਾਂਜੀ ਹਾਂਜੀ, ਠੀਕ ਠਾਕ ਜੀ।
ਚਲੋ ਵਧੀਆ, ਅੱਜ ਇੰਨੀ ਖੁਸ਼ੀ ਹੁੰਦੀ ਬਸ ਤੁਹਾਡੇ ਨਾਲ ਗੱਲ ਕਰ ਲਈ ਅਸੀਂ, ਰੱਬ ਮਿਲ ਗਿਆ।
Thank you ਵੀਰੇ, thank you.
ਹਾਂਜੀ, ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ। ਕਿਹੜਾ ਪਿੰਡ ਦੱਸਿਆ ਤੁਸੀਂ?
ਅਬੋਹਰ ਜੀ, ਅਬੋਹਰ।
ਅਬੋਹਰ ਖਾਸ।
ਹਾਂਜੀ, ਅਬੋਹਰ ਖਾਸ।
ਅੱਛਾ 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 ਅੱਛਾ, thank you ਵੀਰੇ।
ਹਾਂਜੀ, ਡਾਕਟਰ ਗੁਰਮੀਤ।
ਗੁਰਮੀਤ ਸਿੰਘ।
ਹਾਂਜੀ ਹਾਂਜੀ।
ਅੱਛਾ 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 ਅੱਛਾ, thank you ਵੀਰੇ, thank you, thank you.
ਹਾਂਜੀ, ਚਲੋ ਚਲੋ ਠੀਕ ਹੈ ਜੀ, ਇੰਨੀ ਗੱਲ ਕਰ ਸਕਦੇ, ਹੁਣ ਸਮਝ ਨਹੀਂ ਆਉਂਦੀ ਕੀ ਗੱਲ ਕਰੀਏ, ਬਸ ਮਨ ਚ ਐਵੇਂ ਹੁੰਦਾ ਪਿਆ, ਬਸ ਗੱਲ ਕਰ ਲਈ।
Okay. ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ। ਤੁਹਾਡੇ ਵਰਗੇ ਹੀ ਹਾਂ ਅਸੀਂ, ਕੋਈ ਅਸੀਂ ਹਾਈ ਫਾਈ ਨਹੀਂ ਹੈਗੇ ਜਾਂ ਕੋਈ ਵੱਡੇ ਕਲਾਕਾਰ ਹਾਂ, ਤੁਹਾਡੇ ਵਰਗੇ ਹੀ ਹਾਂ ਅਸੀਂ ਵੀ।
ਠੀਕ ਹੈ ਜੀ। ਨਹੀਂ ਜੀ, ਅੱਗੇ ਤਾਂ ਸਾਡੇ ਵਰਗੇ ਪਰ ਕਲਾਕਾਰ ਬਹੁਤ ਵੱਡੇ ਹੋ ਤੁਸੀਂ। ਜਿਹੜਾ ਬੰਦਾ ਵੱਡਾ ਹੋ ਕੇ ਮਾਣ ਨਹੀਂ ਕਰਦਾ, ਉਹ ਵੀ ਬੰਦਾ ਵੱਡਾ ਹੁੰਦਾ।
ਨਹੀਂ ਨਹੀਂ ਨਹੀਂ। ਹਾਂ, ਨਹੀਂ ਨਹੀਂ ਨਹੀਂ।
ਤੁਸੀਂ ਬਹੁਤ ਜ਼ਿਆਦਾ ਤਰੱਕੀ ਪਾਈ ਹੈ ਤੇ ਬਹੁਤ ਹੀ ਜ਼ਿਆਦਾ ਪਾਓਗੇ,
ਧੰਨਵਾਦ ਵੀਰੇ, ਦੁਆਵਾਂ ਨੇ ਤੁਹਾਡੀਆਂ।
ਕਿਉਂਕਿ ਤੁਹਾਡੇ ਜਿਹੜੇ ਸੀਰੀਅਲ ਹੁੰਦੇ ਆ ਨਾ, ਘਰੇਲੂ ਤੇ ਬੰਦੇ ਨੂੰ ਸਮਝਾਉਣ ਵਾਸਤੇ ਹੁੰਦੇ ਆ।
ਬਿਲਕੁਲ ਜੀ, ਇਹੀ ਕੋਸ਼ਿਸ਼ ਹੁੰਦੀ ਹੈ ਵੀ ਕੁਛ ਨਾ ਕੁਛ ਚੰਗਾ ਲੈ ਕੇ ਆਇਆ ਜਾਵੇ।
ਹਾਂਜੀ, ਜੋ ਅੱਜ ਕੱਲ੍ਹ ਲਾਈਫ ਚੱਲੀ ਜਾਂਦੀ ਹੈ ਨਾ। ਹਾਂਜੀ ਹਾਂਜੀ, ਜੋ ਅੱਜ ਕੱਲ੍ਹ ਲਾਈਫ ਚੱਲ ਰਹੀ ਹੈ ਨਾ, ਉਹ ਬੰਦੇ ਨੂੰ ਜਿਵੇਂ ਕਿਵੇਂ ਸਮਝਾਉਣਾ ਤੁਹਾਡੇ ਤੋਂ ਸਮਝ ਜਦ ਮੈਂ ਕਹਿੰਦਾ ਨਾ, ਇੱਕ ਤਾਂ ਪੁੰਨ ਦਾ ਕੰਮ ਵੀ ਹੋ ਜਾਂਦਾ ਨਾਲ।
ਹਾਂਜੀ ਹਾਂਜੀ। ਬਿਲਕੁਲ ਜੀ, ਜੇ ਕੋਈ ਸਮਝਣਾ ਚਾਹੇ ਸਮਝ ਸਕਦਾ ਹੈ। ਸਮਝਣਾ ਉਹੀ ਅਸਲ ਸਮਝ ਉਹੀ ਸਕਦਾ ਹੁੰਦਾ ਜਿਹੜਾ ਚਾਹਵੇ।
ਇਹ ਕੋਈ ਇਹਦੀ ਇਸ ਚੀਜ਼ ਦੀ ਕੋਈ ਗੋਲੀ ਤਾਂ ਬਣੀ ਨਹੀਂ ਵੀ।
ਹਾਂਜੀ ਹਾਂਜੀ, ਸਮਝਦੇ ਆ ਸਾਡੇ ਨਾ। ਹਾਂਜੀ, ਸਾਡੇ ਨਾ ਕਨੈਕਸ਼ਨ 'ਚ ਕਈ ਹੈਗੇ ਆ।
ਹੈ ਜੀ।
ਹਾਂਜੀ ਹਾਂਜੀ, ਬੋਲੋ ਜੀ ਬੋਲੋ।
ਇਹ ਚੀਜ਼ ਦੀ ਮੈਂ ਕਿਹਾ ਕੋਈ ਗੋਲੀ ਤਾਂ ਹੁੰਦੀ ਨਹੀਂ ਵੀ ਡਾਕਟਰ ਗੋਲੀ ਦੇ ਦੂ ਤੇ ਬੰਦਾ ਸਮਝ ਜੂ।
ਹਾਂਜੀ ਹਾਂਜੀ, ਆਪਣੀ ਕੋਸ਼ਿਸ਼ ਹੈ ਬਸ।
ਤੇ ਹਾਂਜੀ, ਕੋਸ਼ਿਸ਼ ਕਰੀਦੀ ਹੈ ਤੇ ਇਹ ਚੀਜ਼ ਹੈ ਵੀ ਜਿਹੜਾ ਸਮਝਣਾ ਚਾਹੇ ਉਹ ਸਮਝਦਾ, ਪੋਜ਼ੀਟਿਵ ਪੱਖ ਦੇਖਦਾ, ਕਈ ਨੈਗੇਟਿਵ ਵੀ ਦੇਖ ਲੈਂਦੇ ਨੇ।
ਹਾਂਜੀ, ਇਹ ਸਾਡੇ ਕਨੈਕਸ਼ਨ 'ਚ ਕਈ ਹੈਗੇ ਜਿਹੜੇ ਜਿਹੜੇ ਸਮਝ ਚੁੱਕੇ ਆ।
ਅੱਡੋ ਅੱਡ ਦਿਮਾਗ ਨੇ ਜੀ ਲੋਕਾਂ ਦੇ।
ਹਾਂਜੀ, ਪਰ ਕਈ ਤਾਂ ਸਾਡੇ ਕਨੈਕਸ਼ਨ ਅੱਜ ਤੋਂ ਨਾ 2 ਸਾਲ ਲਗਭਗ ਪਹਿਲੇ, 1.5 ਸਾਲ 2 ਸਾਲ ਹੋ ਗਏ ਹੋਣੇ ਆ, ਤੁਹਾਡਾ ਐਪੀਸੋਡ ਆਇਆ ਸ਼ਰਾਬ ਤੇ।
ਅੱਛਾ ਜੀ।
ਤੇ ਉਸ ਤੇ ਸਾਡਾ ਇੱਕ ਨਾ ਰਿਸ਼ਤੇਦਾਰੀ ਸੀਗਾ, ਉਹਨੇ ਤੁਹਾਡਾ ਐਪੀਸੋਡ ਦੇਖਿਆ ਤੇ ਉਸ ਤੋਂ ਬਾਅਦ ਸ਼ਰਾਬ ਨਹੀਂ ਪੀਤੀ ਉਹਨੇ।
ਅੱਛਾ ਅੱਛਾ ਅੱਛਾ।
2-2.5 ਸਾਲ ਹੋ ਗਏ, ਤੁਹਾਡਾ ਐਪੀਸੋਡ ਦੇਖਣ ਤੋਂ ਬਾਅਦ ਸ਼ਰਾਬ ਨਹੀਂ ਪੀਤੀ ਉਹਨੇ।
ਅੱਛਾ, thank you, thank you ਵੀਰੇ।
ਹਾਂਜੀ
ਜੇ ਇੱਕ ਬੰਦੇ 'ਤੇ ਵੀ ਕੋਈ ਅਸਰ ਹੁੰਦਾ ਉਹ ਵੀ ਬਹੁਤ ਹੈ। ਹਾਂਜੀ, ਖੁਸ਼ੀ ਹੁੰਦੀ ਹੈ ਸਾਨੂੰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਚਲੋ ਸ਼ਰਾਬ ਦੀ ਜਿਹੜੀ ਭੈੜੀ ਬਿਮਾਰੀ ਹੈ ਉਹਦੇ ਗਲੋਂ ਲਹੀ। ਅਤੇ ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਬਹੁਤ ਗੰਦੀ ਬਿਮਾਰੀ ਹੈ ਉਹ ਤਾਂ। ਚਲੋ ਠੀਕ ਹੈ ਜੀ, ਬੈਸਟ ਆਫ ਲੱਕ ਤੁਹਾਡੇ ਵਾਸਤੇ ਜੀ।
ਮਿਹਰਬਾਨੀ ਜੀ। ਓਕੇ ਵੀਰੇ, thank you, thank you. ਗੱਲ ਜ਼ਰੂਰ ਕਰਾਇਓ ਉਹਦੇ ਨਾਲ ਕਦੇ।
ਹਾਂਜੀ ਹਾਂਜੀ ਹਾਂਜੀ, ਪੱਕਾ ਕਰਾਉਂਗਾ।
ਹਾਂਜੀ ਹਾਂਜੀ ਹਾਂਜੀ।
ਮੈਂ ਮਿਸਿਜ਼ ਨਾਲ ਵੀ ਗੱਲ ਕਰਵਾਉਣੀ ਸੀਗੀ, ਉਹ ਨਾ ਕਰਵਾ ਚੌਥ ਦਾ ਸਮਾਨ ਲੈਣ ਮਾਰਕੀਟ ਗਏ ਹੋਏ ਆ।
ਅੱਛਾ ਅੱਛਾ। ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ ਵੀਰੇ, ਅਗਲੇ ਬੁੱਧਵਾਰ ਕੋਈ ਗੱਲ ਨਹੀਂ, ਕਰਾ ਲਿਓ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਓਕੇ ਜੀ, thank.
Okay, thank you, thank you.
ਉਹਦੇ ਘਰ ਵਾਲੀ ਤਾਂ ਆਪਾਂ ਨੂੰ ਦਵਾਵਾਂ ਦਿੰਦੀ ਹੋਊ ਵਿਚਾਰੀ।
ਹੋਰ ਹੁਣ ਇਹ ਹੁਣ ਜਿਹੜੇ ਪੀਂਦੇ ਨੇ ਬੰਦੇ, ਉਹਨਾਂ ਦੇ ਘਰ ਵਾਲੀਆਂ ਹੀ ਜਾਣਦੀਆਂ ਨੇ ਅਸਲ ਵੀ ਦੁੱਖ ਤਕਲੀਫਾਂ ਕੀ ਹੁੰਦੀਆਂ ਨੇ।
ਦੁੱਖ ਤਕਲੀਫ ਕੀ ਹੁੰਦੀ ਹੈ, ਦੂਜਾ ਤਾਂ ਹਾਸਾ ਹੁੰਦਾ।
ਦੂਜੇ ਦਾ ਤਾਂ ਸਹੀ ਹੁੰਦਾ ਨਾ।
ਹੂੰ, ਸਹੀ ਗੱਲ ਹੈ।
ਕੋਈ ਕਹਿੰਦਾ ਇਹ ਰੋਕਦੀ ਨਹੀਂ, ਕੋਈ ਕਹਿੰਦਾ ਇਹ ਕਿਉਂ ਰੋਕਦੀ ਹੈ।
ਹੂੰ, ਕਿਉਂ ਰੋਕਦੀ ਹੈ।
ਉਹਨੂੰ ਬਹੁਤ ਕੁਛ ਬਰਦਾਸ਼ਤ ਕਰਨਾ ਪੈਂਦਾ, ਉਹਨੂੰ ਆਥਣ ਦਾ ਪਹਿਲਾਂ ਹੀ ਫਿਕਰ ਲੱਗ ਜਾਂਦਾ
ਹੂੰ। ਹੋਰ।
ਵੀ ਪਤਾ ਨਹੀਂ ਕੀ ਬਣੂ ਅੱਜ। ਨਾਲੇ ਬੰਦਾ ਇਕੱਲੇ ਖਰਚੇ ਆਉਂਦਾ ਉਨੇ ਪੈਸੇ ਜਿੰਨੇ 'ਚ ਸਾਰਾ ਪਰਿਵਾਰ ਖਾ ਸਕਦਾ ਵਧੀਆ।
ਹੂੰ ਹੂੰ।
ਇਹ ਕਿਹੜਾ ਕੋਈ ਸਸਤੀ ਚੀਜ਼ ਹੈ ਹੁਣ।
ਹੁਣ ਜਿਹੜੀ ਹੁਣ ਰੋਕਦੀ ਨੀ, ਉਹ ਅੱਕ ਚੁੱਕੀ ਹੁੰਦੀ ਹੈ ਵਿਚਾਰੀ ਉਹ ਤੋਂ।
ਮਾਂ ਕਈ ਅੱਕ ਕੇ ਕਹਿੰਦੇ ਵੀ ਚੱਲ ਖਾਣ ਦੇ ਪਰੇ, ਹੁਣ ਹਟਦੇ ਹੀ ਨਹੀਂ, ਮੱਥਾ ਮਾਰ ਕੇ ਹਟ ਜਾਂਦੀਆਂ ਨੇ।
ਹਾਂ, ਵੀ ਚੱਲ ਖਾਣ ਦੇ ਜਿਹੜਾ ਕੁਛ ਖਾਣਾ। ਹੋਰ ਕੀ ਹੈ, ਕੀ ਹੈ।
ਅੱਡੋ ਅੱਡ ਦਿਮਾਗ ਨੇ।
ਜਿਹੜੀ ਰੋਕਦੀ ਆ, ਉਹ ਵੀ ਮਾੜਾ ਵੱਜਦੀ ਹੈ।
ਹੋਰ ਉਹ ਮਾੜੀ ਵੱਜਦੀ ਹੈ ਕਈ ਵਾਰੀ ਵੀ ਇਹ ਰੋਕਦੀ ਕਿਉਂ ਹੈ।
ਮਾੜੀ ਵੱਜਦੀ ਹੈ ਹੋਰ। ਹੂੰ, ਰੋਕਦੀ ਕਿਉਂ ਹੈ।
ਉਹ ਦੂਜੇ ਕਈ ਵਾਰੀ ਐਂ ਵੀ ਕਹਿ ਦਿੰਦੇ ਨੇ ਵੀ ਲੈ ਇਹਨੂੰ ਕਹਿ ਦੇ ਵੀ ਚੱਲ ਘਰੇ ਬਹਿ ਕੇ ਪੀ ਲਿਆ ਕਰ, ਐਂ ਕਰ ਲਿਆ ਕਰ।
ਹਾਂ।
ਜਿਹੜਾ ਬਾਹਰੇ ਪੀਂਦਾ ਉਹਨੂੰ ਕਹਿੰਦੇ ਨੇ ਘਰੇ ਬਹਿ ਕੇ ਪੀ ਲੈ ਚੱਲ, ਵੀ ਜੇ ਘਰੇ ਹੀ ਬੈਠਣ ਲੱਗ ਜੇ ਤਾਂ ਵੀ ਚੰਗਾ।
ਇਹ ਤਾਂ ਨਾ ਨਾ ਬਾਹਰ ਬਹਿ ਕੇ ਪੀਣੀ ਚੰਗੀ ਹੈ, ਨਾ ਅੰਦਰ ਬਹਿ ਕੇ ਪੀਣੀ ਚੰਗੀ ਹੈ, ਕੋਈ ਵੀ ਨਸ਼ਾ ਚਾਹੇ।
ਜਦੋਂ ਹਾਨੀਕਾਰਕ ਤਾਂ ਇਹ 'ਤੇ ਲਿਖੀ ਹੁੰਦਾ।
ਹੂੰ।